ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਚਾਨਕ ਡਾਕੂਆਂ ਨੇ ਇੱਕ ਜਾਤਰੂ ਟੋਲੇ ਤੇ ਹੱਲਾ ਬੋਲ ਦਿੱਤਾ। ਯਾਤਰੀਆਂ ਕੋਲ ਕੋਈ ਹਥਿਆਰ ਨਹੀਂ ਸੀ, ਉਹ ਤਾਂ ਰਾਮ ਰਾਮ ਕਰਦੇ ਜਾ ਰਹੇ ਸਨ। ਪਰ ਡਾਕੂਆਂ ਨੂੰ ਕੀ ਫਰਕ ਪੈਣਾ ਸੀ, ਉਹਨਾਂ ਦਾ ਕੰਮ ਤਾਂ ਲੁੱਟਣਾ ਸੀ। ਸੋ ਹਾਹਾਕਾਰ ਮੱਚ ਗਈ। ਜਨਾਨੀਆਂ ਤੇ ਬੱਚਿਆਂ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਮਰਦ ਵੀ ਨਿਹੱਥੇ ਕੀ ਕਰ ਸਕਦੇ ਸਨ। ਇੱਕ ਗੁਰੂ ਦਾ ਸਿੱਖ ਜੋ ਪਿੱਛੇ ਆ ਰਿਹਾ ਸੀ, ਉਸਨੇ ਰੋਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਘੋੜਾ ਦੌੜਾ ਕੇ ਆਇਆ। ਆਉਂਦਿਆਂ ਹੀ ਤਲਵਾਰ ਕੱਢੀ ਤੇ ਡਾਕੂਆਂ ਦੇ ਸਾਹਮਣੇ ਆ ਗਿਆ। ਕਾਫੀ ਦੇਰ ਤੱਕ ਮੁਕਾਬਲਾ ਹੁੰਦਾ ਰਿਹਾ। ਸਿੱਖ ਕੱਲਾ ਤੇ ਡਾਕੂ ਚਾਰ। ਆਖਿਰ ਡਾਕੂ ਭੱਜ ਗਏ। ਸਾਰੇ ਸਿੱਖ ਦਾ ਧੰਨਵਾਦ ਕਰਕੇ ਚਲੇ ਗਏ। ਸਿੱਖ ਦੇ ਕਾਫੀ ਜ਼ਖਮ ਲੱਗੇ ਸਨ, ਸੋ ਉੱਥੇ ਹੀ ਆਰਾਮ ਕਰਨ ਵਾਸਤੇ ਗਿਆ। ਪਿਆਸ ਲੱਗੀ ਸੀ, ਪਰ ਪਾਣੀ ਕਿਤੇ ਆਸੇ-ਪਾਸੇ ਨਹੀਂ ਸੀ ਦਿਖ ਰਿਹਾ। ਜ਼ਖਮ ਜਿਉਂ-ਜਿਉਂ ਠੰਡਾ ਹੋਏ, ਦਰਦ ਹੋਰ ਵੱਧਦੀ ਗਈ। ਕੁਝ ਸਮੇਂ ਬਾਅਦ ਸੋਹਣਾ ਮੋਹਣਾ ਪਾਣੀ ਦਾ ਲੋਟਾ ਲਈ ਮੰਦਰ ਵਿੱਚ ਠਾਕੁਰ ਜੀ ਦਾ ਇਸ਼ਨਾਨ ਕਰਵਾਉਣ ਲਈ ਜਾ ਰਹੇ ਸਨ। ਸਿੱਖ ਕੋਲੋਂ ਲੰਘੇ ਤਾਂ ਸਿੱਖ ਨੇ ਪਾਣੀ ਮੰਗ ਲਿਆ। ਸੋਹਣਾ ਮੋਹਣਾ ਨੇ ਆਵਾਜ਼ ਸੁਣੀ, ਅਣਸੁਣੀ ਕਰ ਦਿੱਤੀ ਤੇ ਅੱਗੇ ਲੰਘ ਗਏ। ਪਿੱਛੇ ਆਵਾਜ਼ ਆਈ, ਦੋ ਘੁੱਟ ਪਾਣੀ ਨੂੰ ਤਰਸਾ ਰਹੇ ਹੋ, ਦਰਸ਼ਨ ਨਹੀਂ ਹੋਣਗੇ। ਸੋਹਣਾ ਮੋਹਣਾ ਘਰ ਤਾਂ ਪਹੁੰਚ ਗਏ, ਪਰ ਸਿੱਖ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ ਰਹੀ, ਦਰਸ਼ਨ ਨਹੀਂ ਹੋਣਗੇ। ਫਿਰ ਸੋਚ ਆਈ ਕਿ ਚਲੋ ਪਾਣੀ ਪਿਆ ਆਈਏ। ਉੱਥੇ ਪਹੁੰਚੇ ਤਾਂ ਕੁਝ ਬੰਦੇ ਖੜ੍ਹੇ ਗੱਲਾਂ ਕਰ ਰਹੇ ਸਨ। ਅਨੰਦਪੁਰ ਵਾਲੇ ਗੁਰੂਆਂ ਦਾ ਸਿੱਖ ਸੀ, ਯਾਤਰੂਆਂ ਨੂੰ ਤਾਂ ਡਾਕੂਆਂ ਕੋਲੋਂ ਬਚਾ ਲਿਆ, ਪਰ ਆਪ ਮਰ ਗਿਆ। ਇਹ ਸੁਣ ਕੇ ਸੋਹਣਾ ਤੇ ਮੋਹਣਾ ਨੂੰ ਬਹੁਤ ਦੁੱਖ ਹੋਇਆ। ਸੋਚ ਆਈ ਕਿ ਜੇਕਰ ਪਾਣੀ ਪਿਲਾ ਦਿੰਦੇ ਤਾਂ ਹੋ ਸਕਦਾ ਸੀ ਕਿ ਉਹ ਸਿੱਖ ਬਚ ਜਾਂਦਾ। ਰਾਏਪੁਰ ਦੀ ਰਾਣੀ ਦੀ ਜੋਦੜੀ ਤੇ ਗੁਰੂ ਗੋਬਿੰਦ ਸਿੰਘ ਜੀ ਰਾਏਪੁਰ ਪਹੁੰਚੇ। ਰਾਣੀ ਨੇ ਗੁਰੂ ਜੀ ਦਾ ਨਿੱਘਾ ਸਵਾਗਤ ਕੀਤਾ, ਦਰਸ਼ਨ ਕਰਕੇ ਨਾਮਦਾਨ ਲਿੱਤਾ।
ਜਦੋਂ ਸੋਨਾ ਤੇ ਮੋਹਨਾ ਦੀ ਵਾਰੀ ਆਈ ਤਾਂ ਗੁਰੂ ਜੀ ਆਪਣੇ ਆਸਣ ਤੋਂ ਉੱਠ ਖਲੋਤੇ। ਸੋਹਣਾ ਮੋਹਣਾ ਨੂੰ ਫਿਰ ਉਸ ਸਿੱਖ ਦੇ ਬੋਲ ਯਾਦ ਆ ਗਏ, ਦਰਸ਼ਨ ਨਹੀਂ ਹੋਣਗੇ। ਸੋਹਣਾ ਤੇ ਮੋਹਣਾ ਹੁਣ ਆਪਣੀ ਭੁੱਲ ਬਖਸ਼ਾਉਣ ਲਈ ਅਨੰਦਪੁਰ ਸਾਹਿਬ ਜਾ ਪਹੁੰਚੇ। ਮਾਲੀ ਕੇਸਰਾ ਸਿੰਘ ਨੂੰ ਬੇਨਤੀ ਕੀਤੀ ਤਾਂ ਉਸਨੇ ਬਾਗ ਦੀ ਇੱਕ ਨੁੱਕਰ ਵਾਲਾ ਕਮਰਾ ਸੀ, ਇਹਨਾਂ ਨੂੰ ਰਹਿਣ ਲਈ ਦੇ ਦਿੱਤਾ। ਇਹਨਾਂ ਨੂੰ ਬਾਗਬਾਨੀ ਦਾ ਸ਼ੌਂਕ ਸੀ, ਉਹ ਸ਼ੌਂਕ ਹੁਣ ਕੰਮ ਆ ਗਿਆ। ਦੋਨਾਂ ਰਲ ਕੇ ਨਵੀਆਂ ਕਿਆਰੀਆਂ ਬਣਾਈਆਂ, ਨਵੇਂ-ਨਵੇਂ ਫੁੱਲ ਉਗਾਏ। ਬਾਗ ਦੀ ਸ਼ਕਲ ਹੀ ਬਦਲ ਗਈ। ਇੱਕ ਦਿਨ ਸਤਿਗੁਰੂ ਜੀ ਬਾਗ ਵਿੱਚ ਆਏ ਤੇ ਬਾਗ ਦੀ ਨਵੀਂ ਰੰਗਤ ਦੇਖ ਕੇ ਕੇਸਰਾ ਸਿੰਘ ਨੂੰ ਸ਼ਾਬਾਸ਼ ਦਿੱਤੀ। ਅੱਗੋਂ ਕੇਸਰਾ ਸਿੰਘ ਨੇ ਦੱਸਿਆ ਕਿ ਇਹ ਛੋਟੇ ਮਾਲੀ ਦੀ ਮਿਹਨਤ ਦਾ ਨਤੀਜਾ ਹੈ। ਉਹ ਇੱਥੇ ਸੇਵਾ ਕਰਦੇ ਹਨ ਤੇ ਬਾਹਰ ਕਿਰਤ ਕਰਕੇ ਗੁਜ਼ਾਰਾ ਕਰਦੇ ਹਨ। ਆਪ ਜੀ ਦੇ ਦਰਸ਼ਨਾਂ ਦੇ ਚਾਹਵਾਨ ਹਨ। ਕਲਗੀਧਰ ਪਾਤਸ਼ਾਹ ਜੀ ਇਹ ਸੁਣ ਕੇ ਚੁੱਪ ਕਰ ਗਏ। ਥੋੜ੍ਹੀ ਦੇਰ ਬਾਅਦ ਬੜੇ ਗੁੱਸੇ ਨਾਲ ਬੋਲੇ, ਦਰਸ਼ਨ ਨਹੀਂ ਹੋਣਗੇ। ਕੇਸਰਾ ਸਿੰਘ ਨੇ ਸੋਨਾ ਤੇ ਮੋਹਨਾ ਨੂੰ ਦੱਸਿਆ, ਤੁਹਾਨੂੰ ਗੁਰੂ ਜੀ ਦੇ ਦਰਸ਼ਨਾਂ ਦੀ ਇਜਾਜ਼ਤ ਨਹੀਂ ਹੈ। ਸੇਵਾ ਕਰੋ, ਪਰ ਸਤਿਗੁਰੂ ਜੀ ਦੇ ਸਾਹਮਣੇ ਨਾ ਆਉਣਾ। ਦੋਨੋਂ ਰਲ ਕੇ ਸੋਨਾ ਤੇ ਮੋਹਨਾ ਫੁੱਲ ਇਕੱਠੇ ਕਰਕੇ ਕੇਸਰਾ ਸਿੰਘ ਨੂੰ ਦੇ ਦਿੰਦੇ ਤੇ ਕੇਸਰਾ ਸਿੰਘ ਫੁੱਲਾਂ ਦੀ ਟੋਕਰੀ ਮਾਤਾ ਜੀਤੋ ਜੀ ਨੂੰ ਲਿਆ ਕੇ ਦਿੰਦੇ। ਇੱਕ ਦਿਨ ਮਾਤਾ ਜੀ ਨੇ ਕੇਸਰਾ ਸਿੰਘ ਜੀ ਦੀ ਬੜੀ ਤਾਰੀਫ਼ ਕੀਤੀ। ਕੇਸਰਾ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੀ ਮਿਹਨਤ ਹੈ, ਉਹਨਾਂ ਨੂੰ ਸਤਿਗੁਰੂ ਜੀ ਨੇ ਦਰਸ਼ਨਾਂ ਤੋਂ ਮਨਾਹੀ ਕੀਤੀ ਹੈ। ਮਾਤਾ ਜੀ ਨੇ ਗੁਰੂ ਜੀ ਦੇ ਕੋਲੋਂ ਪੁੱਛਿਆ, ਆਪ ਉਹਨਾਂ ਨੂੰ ਦਰਸ਼ਨ ਕਿਉਂ ਨਹੀਂ ਦਿੰਦੇ? ਤਾਂ ਗੁਰੂ ਜੀ ਨੇ ਦੱਸਿਆ, ਇੱਕ ਸਾਈਂ ਦਾ ਬੰਦਾ ਇਹਨਾਂ ਨੂੰ ਬਦ ਅਸੀਸ ਦੇ ਰਿਹਾ ਹੈ, ਦਰਸ਼ਨ ਨਹੀਂ ਹੋਣਗੇ। ਗੁਰੂ ਮਾਰੇ ਤਾਂ ਸਿੱਖ ਬਖਸ਼ਾ ਲੈਂਦਾ ਹੈ, ਪਰ ਸਿੱਖ ਮਾਰੇ ਨੂੰ ਗੁਰੂ ਨਹੀਂ ਬਖਸ਼ ਸਕਦਾ। ਇਹ ਮੈਨੂੰ ਪਿਆਰੇ ਹਨ, ਪਰ ਸਿੱਖ ਦਾ ਬਚਨ ਅਟਲ ਹੈ। ਮਾਤਾ ਜੀ ਨੇ ਉਹਨਾਂ ਨੂੰ ਉਪਦੇਸ਼ ਦੇਣ ਦੀ ਆਗਿਆ ਮੰਗੀ। ਗੁਰੂ ਜੀ ਬਹੁਤ ਖੁਸ਼ ਹੋਏ ਤੇ ਕਿਹਾ, ਉਹਨਾਂ ਨੂੰ ਪਰਮਾਤਮਾ ਨਾਲ ਜੋੜੋ ਤਾਂ ਕਿ ਦੋਨਾਂ ਦੀ ਸੁਰਤ ਉੱਚੀ ਹੋ ਜਾਏ। ਇਹਨਾਂ ਦਿਨਾਂ ਵਿੱਚ ਇੱਕ ਰੋਡਾ ਫਕੀਰ ਸਾਈਂ ਆਇਆ। ਸੋਹਣਾ ਮੋਹਣਾ ਕੋਲੋਂ ਫੁੱਲ ਮੰਗੇ। ਦੋਨੋਂ ਸੋਚੀਂ ਪੈ ਗਏ। ਫੁੱਲ ਤਾਂ ਮਾਤਾ ਜੀਤੋ ਜੀ ਨੂੰ ਰੋਜ਼ ਦਿੱਤੇ ਜਾਂਦੇ ਹਨ।
ਫਕੀਰ ਨੂੰ ਕਿਵੇਂ ਦਿੰਦੇ? ਨਾਲ ਹੀ ਡਰ ਪੈ ਗਿਆ, ਅਸੀਂ ਤਾਂ ਪਹਿਲੇ ਹੀ ਸਰਾਪੇ ਹੋਏ ਹਾਂ, ਇਹ ਫਕੀਰ ਸਾਈਂ ਕਿਤੇ ਹੋਰ ਸਰਾਪ ਨਾ ਦੇ ਦੇਵੇ। ਇਸ ਡਰ ਨਾਲ ਦੋਨੋਂ ਬੇਹੋਸ਼ ਹੋ ਕੇ ਡਿੱਗ ਪਏ। ਰੋਡੇ ਸਾਈਂ ਨੇ ਫੁੱਲ ਤੋੜ ਕੇ ਟੋਕਰੀ ਭਰੀ ਤੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਗਏ। ਸਤਿਗੁਰੂ ਜੀ ਨੇ ਪੁੱਛਿਆ, ਫਕੀਰ ਸਾਈਂ, ਤੁਹਾਡਾ ਨਾਮ ਕੀ ਹੈ? ਸਾਈਂ ਨੇ ਜਵਾਬ ਦਿੱਤਾ, ਜੀ ਮੇਰਾ ਨਾਮ ਰੋਡਾ ਜਲਾਲੀ ਹੈ। ਸਤਿਗੁਰੂ ਜੀ ਨੇ ਪੁੱਛਿਆ, ਇਹ ਫੁੱਲ ਕਿੱਥੋਂ ਲਿਆਂਦੇ ਹਨ? ਡਾਲੀਆਂ ਨਾਲੋਂ ਇਹਨਾਂ ਨੂੰ ਕਿਉਂ ਤੋੜਿਆ ਹੈ? ਰੋਡੇ ਜਲਾਲੀ ਨੇ ਸਿਰ ਨੀਵਾਂ ਪਾ ਲਿਆ। ਸਤਿਗੁਰੂ ਜੀ ਨੇ ਅੱਖਾਂ ਬੰਦ ਕੀਤੀਆਂ। ਥੋੜ੍ਹੀ ਦੇਰ ਬਾਅਦ ਜਦ ਅੱਖਾਂ ਖੋਲ੍ਹੀਆਂ ਤਾਂ ਅੱਖਾਂ ਵਿੱਚ ਗੁੱਸਾ ਸੀ ਤੇ ਮੱਥੇ ਤੇ ਤਿਊੜੀਆਂ ਪਾਈਆਂ ਹੋਈਆਂ ਸਨ ਤੇ ਬੋਲੇ, ਰੋਡਿਆ, ਤੂੰ ਫੁੱਲ ਨਹੀਂ ਤੋੜੇ, ਦੋ ਦਿਲ ਤੋੜ ਆਇਆ ਹੈਂ। ਇਤਨੇ ਨੂੰ ਕਹਿ ਕੇ ਸਤਿਗੁਰੂ ਜੀ ਉੱਠੇ। ਸਤਿਗੁਰੂ ਜੀ ਭੁੰਜੇ ਹੀ ਬੈਠ ਗਏ ਤੇ ਦੋਨਾਂ ਦੇ ਸਿਰਾਂ ਨੂੰ ਆਪਣੀ ਗੋਦੀ ਵਿੱਚ ਰੱਖ ਲਿਆ ਤੇ ਬੋਲੇ, ਨਿਹਾਲ ਨਿਹਾਲ ਮੇਰੇ ਲਾਲੋ ਨਿਹਾਲ, ਮੇਰੇ ਬੱਚਿਓ ਅੱਖਾਂ ਖੋਲ੍ਹੋ। ਕੋਲ ਮਾਤਾ ਜੀ ਵੀ ਬੋਲੇ, ਬੱਚਿਓ ਅੱਖਾਂ ਖੋਲ੍ਹੋ, ਠਾਕੁਰ ਜੀ ਦੇ ਦਰਸ਼ਨ ਕਰੋ, ਠਾਕੁਰ ਜੀ ਆ ਗਏ ਹਨ। ਦੋਨਾਂ ਨੂੰ ਹੋਸ਼ ਆਈ। ਕੀ ਦੇਖਦੇ ਹਨ ਕਿ ਸਤਿਗੁਰੂ ਜੀ ਭੁੰਜੇ ਬੈਠੇ ਹਨ। ਦੋਨਾਂ ਨੇ ਚਰਨਾਂ ਨੂੰ ਫੜ ਲਿਆ ਤੇ ਸਾਰੀਆਂ ਭੁੱਲਾਂ ਬਖਸ਼ਾ ਲਈਆਂ। ਇਸ ਤਰ੍ਹਾਂ ਦੋਨਾਂ ਦਾ ਜੀਵਨ ਸਫਲ ਹੋ ਗਿਆ। ਲੋਕ ਨਾਲ ਪਰਲੋਕ ਵੀ ਸੌਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।